ਸਾਡੀ ਭੈਣ ਆ ਜਿਹੜੀ, ਉਹ ਰਜਿੰਦਰਾ ਹਸਪੀਟਲ ਗਈ ਸੀ। ਉਹਨੇ ਉੱਥੇ ਦੇਖਿਆ ਕਿ ਦੋ ਬੀਬੀਆਂ ਚਾਦਰਾਂ ਦੀ ਬਣੀ ਹੋਈ ਛੱਪਰੀ ਜੀ ਆ, ਉਹਦੇ ਥੱਲੇ ਆਪਦਾ ਜਿਹੜੇ ਕੱਪੜੇ ਰੱਖ ਕੇ ਉੱਥੇ ਬੈਠੀਆਂ। ਜਦੋਂ ਉਹਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਬੀਬੀਆਂ ਨੇ ਦੱਸਿਆ ਕਿ ਭੈਣ ਜੀ, ਅਸੀਂ ਪਿਛਲੇ 2-3 ਮਹੀਨੇ ਤੋਂ ਇੱਥੇ ਹੀ ਬੈਠੀਆਂ। ਉਹਨੇ ਕਾਰਨ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਜਿਹੜੀ ਸਾਡੀ ਬੇਟੀ ਆ, ਬ੍ਰੈਸਟ ਦੇ ਵਿੱਚ ਗੰਢਾਂ ਸੀ, ਇੱਥੇ ਹਸਪਤਾਲ ਲੈ ਆਈ, ਉਹਦਾ ਆਪਰੇਸ਼ਨ ਕਰਤਾ, ਪਰ ਉਹਦੇ 'ਚ ਪਸ ਪੈ ਗਈ। ਹੁਣ ਜਿਹੜੀ ਦਵਾਈ ਆ ਉਹ ਮੈਂ ਕਿਸੇ ਨਾ ਕਿਸੇ ਤੋਂ ਇੱਥੋਂ ਪੈਸੇ ਮੰਗ ਕੇ ਤੇ ਇਹਦੀ ਬੱਚੀ ਦੀ ਦਵਾਈ ਲੈ ਆਉਣੀ ਆ। ਤਾਂ ਅਸੀਂ ਜਦੋਂ ਖੁਦ ਜਾ ਕੇ ਉੱਥੇ ਦੇਖਿਆ ਤਾਂ ਵਾਕਈ ਹੀ ਉਹ ਦੋਨੇ ਜਾਣੀਆਂ ਜਿਹੜੀਆਂ ਇੱਕ ਚਾਦਰਾਂ ਦੀ ਬਣੀ ਹੋਈ ਆ ਛੱਤ ਜੀ, ਉਹਦੇ ਥੱਲੇ ਦੋਨੇ ਜਣੀਆਂ ਰਹਿ ਰਹੀਆਂ ਸੀ। ਕਿ ਬੀਬੀ ਕਹਿੰਦੀ ਸਾਡਾ ਘਰ ਤਾਂ ਹੈਗਾ, ਪਰ ਉਹਦੀ ਹਾਲਤ ਵੀ ਬਹੁਤ ਮਾੜੀ ਆ, ਕਿਉਂਕਿ ਉੱਥੇ ਤਾਂ ਪਿਛਲੇ 3-4 ਮਹੀਨੇ ਤੋਂ ਕੋਈ ਰਹਿੰਦਾ ਹੀ ਨਹੀਂ। ਘਰ ਤੋਂ ਹਸਪਤਾਲ ਆਉਣ ਤੱਕ ਦਾ ਸਾਡਾ 200-250 ਰੁਪਈਆ ਕਿਰਾਇਆ ਲੱਗ ਜਾਂਦਾ ਸੀ। ਫਿਰ ਅਸੀਂ ਇਸੇ ਕਰਕੇ ਹਸਪਤਾਲ ਦੇ ਵਿੱਚ ਹੀ ਡੇਰਾ ਲਾ ਲਿਆ। ਸਭ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਵੀਰ ਜਾਂ ਭੈਣ ਜੇ ਕੋਈ ਇਹਨਾਂ ਦੀ ਸੇਵਾ ਲੈਣੀ ਚਾਹੁੰਦਾ, ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ। ਸਾਡੀ ਸੰਸਥਾ ਦਾ ਕੋਈ ਵੀ ਬੈਂਕ ਅਕਾਊਂਟ ਜਾਂ ਕੋਈ ਵੀ ਅਕਾਊਂਟ ਨੰਬਰ ਨਹੀਂ ਹੈ। ਜੇ ਤੁਸੀਂ ਸੇਵਾ ਕਰਨੀ ਹੈ ਤਾਂ ਸਿੱਧੀ ਪਰਿਵਾਰ ਨੂੰ ਉਹਦੇ ਨਾਲ ਗੱਲਬਾਤ ਕਰਕੇ ਉਹਦੇ ਸਿੱਧੇ ਬੈਂਕ ਖਾਤੇ ਦੇ ਵਿੱਚ ਤੁਸੀਂ ਪੈਸੇ ਪਾ ਕੇ ਉਹਦੀ ਮਦਦ ਕਰ ਸਕਦੇ ਹੋ। ਧੰਨਵਾਦ ਜੀ।